ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
केंद्र सरकार की, प्रधानमंत्री मोदी की ट्रंप के साथ जो बायलैटरल टॉक्स चल रही हैं वो फेल हो चुकी हैं। उसका कारण है कि हमारे लोगों को अमेरिका से जिस तरीके से वापस लाया जा रहा है, हमारे जंजीरों में नौजवानों को वापस भेजा जा रहा है, उससे साफ समझ आ रही है कि इनका 56 इंच का सीना ट्रंप के सामने बिल्कुल फीका पड़ चुका है।
ਮੋਦੀ ਇੱਕ 56 ਇੰਚ ਦੀ ਛਾਤੀ ਵਾਲਾ ਕਹਿ ਕੇ ਇਹਦੀ ਛਾਤੀ 26 ਇੰਚ ਦੀ ਵੀ ਦਿਖਾਈ ਨਹੀਂ ਦੇ ਰਹੀ। ਇਹ ਇੱਕ ਟਰੰਪ ਦੇ ਨਾਲ ਯਾਰਾਨਾ ਸ਼ੋਅ ਕਰਨਾ ਚਾਹ ਰਿਹਾ ਆ, ਜਦ ਕਿ ਇਹ ਪੰਜਾਬ ਨੂੰ ਇੱਕ ਫੇਰ ਪੁਰਾਣੇ ਦੌਰ ਦੇ ਵਿੱਚ ਖਿੱਚ ਕੇ ਲੈ ਕੇ ਜਾ ਰਹੇ ਆ, ਜੋ ਕਿ ਦਰਅਸਲ ਬਹੁਤ ਗਲਤ ਹੋ ਰਿਹਾ। ਪੰਜਾਬ ਨਾਲ ਹਮੇਸ਼ਾ ਤੋਂ ਹੀ ਧੱਕੇਸ਼ਾਹੀ ਹੁੰਦੀ ਆ ਰਹੀ ਆ।
मोदी शर्म करो, शर्म करो, शर्म करो। और जब जब हमारे देश का प्रधानमंत्री पाकिस्तान जाता है, जब जब हमारे देश का प्रधानमंत्री श्रीलंका जाता है, वहां पे जो प्रिजनर्स होते हैं, जो क्रिमिनल्स होते हैं, एक कॉर्डियल रिलेशन दिखाने के लिए, एक अच्छा संबंध दिखाने के लिए उन प्रिजनर्स को और क्रिमिनल्स को भी छोड़ा जाता है कि कॉन्फिडेंस बिल्डिंग मेजर लग सके। नरेंद्र मोदी शर्म करो, शर्म करो, शर्म करो, शर्म नहीं तो डूब मरो, डूब मरो, डूब मरो। नरेंद्र मोदी हाय हाय, हाय हाय, हाय हाय।
ਮੋਦੀ ਜੀ, ਟਰੰਪ ਨਾਲ ਜੇ ਉਹ ਸਾਡੇ ਨਾਲ ਦੁਰਵਿਵਹਾਰ ਕਰ ਰਿਹਾ, ਤੁਸੀਂ ਵੀ ਉਹਨਾਂ ਨੂੰ ਆਪਣੀ 56 ਇੰਚ ਵਾਲੀ ਜਿਹੜੀ ਛਾਤੀ ਕਹਿੰਦੇ ਸੀ, ਉਹ ਦਿਖਾਓ। ਤੁਹਾਡੀ ਜਿਹੜੀ ਹੁਣ 56 ਇੰਚ ਵਾਲੀ ਛਾਤੀ ਆ, ਉਹ 26 ਦੀ ਨਹੀਂ ਵੀ ਦਿਖ ਰਹੀ।
ਮੋਦੀ ਪੰਜਾਬ ਨਾਲ ਵਿਤਕਰਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪੰਜਾਬ ਨੂੰ ਹੀ ਨੈਗੇਟਿਵ ਦਿਖਾਉਣ ਦੇ ਲਈ ਹਰ ਵਾਰ ਦੀ ਤਰ੍ਹਾਂ ਪੰਜਾਬ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਤੇ ਇੱਥੇ ਜਹਾਜ਼ ਉਤਾਰੇ ਜਾ ਰਹੇ ਆ ਤੇ ਉਹਨਾਂ ਨੂੰ ਬਹੁਤ ਹੀ ਬੇਢੰਗ ਨਾਲ ਇੱਕ ਉਗਰਵਾਦੀ ਟਾਈਪ, ਜਿਵੇਂ 84 ਦੇ ਵਿੱਚ ਨਜਾਇਜ਼ ਪੰਜਾਬ ਨਾਲ ਹੁੰਦੀ ਆਈ ਆ, ਉਸੇ ਤਰ੍ਹਾਂ ਕਰ ਰਹੀ ਆ।
ਟਰੰਪ ਨੂੰ 56 ਇੰਚੀ ਛਾਤੀ ਦਿਖਾਓ, ਛਾਤੀ ਦਿਖਾਓ। ਆਪਣਾ ਯਾਰੀ ਦੋਸਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿ ਅੰਮ੍ਰਿਤਸਰ ਨੂੰ ਹੀ ਕਿਉਂ ਚੁਣਿਆ ਨਰਿੰਦਰ ਮੋਦੀ ਜੀ ਨੇ? ਪਿਛਲਾ ਜਹਾਜ਼ ਵੀ ਜਿਹੜਾ ਅੰਮ੍ਰਿਤਸਰ ਉਤਰਿਆ, ਉਹਦੇ ਵਿੱਚ ਵੀ ਹੋਰ ਸੂਬਿਆਂ ਦੇ ਲੋਕ ਜ਼ਿਆਦਾ ਸੀਗੇ ਔਰ ਅੱਜ ਵੀ ਵੱਖ-ਵੱਖ ਸੂਬਿਆਂ ਦੇ ਲੋਕ ਆ ਰਹੇ ਨੇ ਔਰ ਕੱਲ੍ਹ ਵੀ ਆਏ ਨੇ। ਸੋ ਇੱਥੋਂ ਪਤਾ ਲੱਗ ਰਿਹਾ ਕਿ ਮਾਨਸਿਕ ਜਿਹੜਾ ਇਹਨਾਂ ਦਾ ਧਿਆਨ ਹੈ, ਇੱਕ ਪੰਜਾਬ ਦੇ ਐਂਟੀ ਮਾਹੌਲ ਬਣਾਉਣਾ ਚਾਹੁੰਦੇ ਨੇ, ਕਿਉਂਕਿ ਇਤਿਹਾਸ ਵਿੱਚ ਵੀ ਬਾਹਰਲੇ ਮੁਲਕਾਂ ਦੀ ਸਾਜ਼ਿਸ਼ ਕਰਕੇ ਪੰਜਾਬ ਦਾ ਨੁਕਸਾਨ ਹੋਇਆ ਹੈ।
ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹਾਲ ਬਾਜ਼ਾਰ ਦੇ ਬਾਹਰ ਹੱਥਾਂ ਵਿੱਚ ਬੇੜੀਆਂ ਪਾ ਕੇ ਮੋਦੀ ਸਰਕਾਰ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਯੂਥ ਕਾਂਗਰਸੀ ਆਗੂਆਂ ਦਾ ਕਹਿਣਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਦੋਸਤੀ ਹੈ, ਪਰ ਉਹ ਦੋਸਤੀ ਦਾ ਜਵਾਬ ਗਲਤ ਤਰੀਕੇ ਨਾਲ ਦੇ ਰਿਹਾ ਹੈ। ਸਾਡੇ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕਰ ਉਹਨਾਂ ਨੂੰ ਜੰਜੀਰਾਂ ਵਿੱਚ ਜਕੜ ਕੇ ਹੱਥੀਂ ਕੜੀਆਂ ਪਾ ਕੇ ਸਾਡੇ ਦੇਸ਼ ਵਿੱਚ ਵਾਪਸ ਭੇਜ ਰਿਹਾ ਹੈ। ਉਹਨਾਂ ਕਿਹਾ ਕਿ ਮੋਦੀ ਆਪਣਾ 56 ਇੰਚ ਦੇ ਸੀਨੇ ਦਾ ਢੰਡੋਰਾ ਪਿੱਟਦੇ ਸਨ, ਪਰ ਹੁਣ 26 ਇੰਚ ਦਾ ਹੀ ਰਹਿ ਗਿਆ। ਉਹਨਾਂ ਕਿਹਾ ਕਿ ਮੋਦੀ ਨੂੰ ਆਪਣੇ 56 ਇੰਚ ਦੇ ਸੀਨੇ ਨੂੰ ਦੁਬਾਰਾ ਦਿਖਾਉਣ ਦੀ ਲੋੜ ਹੈ, ਤਾਂ ਕਿ ਅਮਰੀਕਾ ਵਰਗੇ ਦੇਸ਼ ਨੂੰ ਪਤਾ ਲੱਗ ਸਕੇ ਕਿ ਭਾਰਤੀਆਂ ਦਾ ਅਪਮਾਨ ਕਿਸ ਤਰ੍ਹਾਂ ਕਰੀਦਾ ਹੈ। ਉਹਨਾਂ ਕਿਹਾ ਕਿ ਸਾਡੇ ਨੌਜਵਾਨਾਂ ਦੇ ਹੱਥਾਂ ਵਿੱਚ ਬੇੜੀਆਂ ਜਕੜ ਕੇ ਉਹਨਾਂ ਨੂੰ ਦੇਸ਼ ਵਿੱਚ ਵਾਪਸ ਭੇਜਣਾ, ਬੇਇੱਜ਼ਤੀ ਕਰ, ਇਹ ਬਹੁਤ ਹੀ ਘਟੀਆ ਕੰਮ ਹੈ। ਇਸ ਦੀ ਅਸੀਂ ਨਿਖੇਧੀ ਕਰਦੇ ਹਾਂ। ਇਸ ਦੇ ਚੱਲਦੇ ਅੱਜ ਅਸੀਂ ਹਾਲ ਬਾਜ਼ਾਰ ਦੇ ਬਾਹਰ ਮੋਦੀ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਉਹਨਾਂ ਕਿਹਾ ਕਿ ਸਾਰਾ ਦੇਸ਼ ਇਕਜੁੱਟ ਹੈ, ਪਰ ਪੰਜਾਬ ਅਤੇ ਅੰਮ੍ਰਿਤਸਰ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜਿੰਨੇ ਵੀ ਅਮਰੀਕਾ ਵਿੱਚੋਂ ਡਿਪੋਰਟ ਹੋ ਕੇ ਜਹਾਜ਼ ਆ ਰਹੇ ਨੇ, ਉਹ ਅੰਮ੍ਰਿਤਸਰ ਵਿੱਚ ਹੀ ਉਤਾਰੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜਿਸ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਜੇਕਰ ਮੋਦੀ ਸਰਕਾਰ ਨੇ ਆਪਣਾ 56 ਇੰਚ ਦਾ ਸੀਨਾ ਨਾ ਦਿਖਾਇਆ, ਤਾਂ ਸਾਨੂੰ ਮਜਬੂਰਨ ਮੋਦੀ ਦੇ ਖਿਲਾਫ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕਰਨਾ ਪਏਗਾ।
ਜਿਹੜਾ ਨਰਿੰਦਰ ਮੋਦੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਅੱਜ ਡੋਨਲਡ ਟਰੰਪ ਦੇ ਦੇਸ਼ ਅਮਰੀਕਾ ਵਿੱਚ ਗਏ ਨੇ। ਜਿਹੜੀਆਂ ਬਾਇਲੈਟਰਲ ਟਾਕਸ ਚੱਲ ਰਹੀਆਂ, ਉਹ ਫੇਲ ਹੋ ਚੁੱਕੀਆਂ ਨੇ। ਜਿਹੜੀਆਂ ਬਾਇਲੈਟਰਲ ਟਾਕਸ जो केंद्र सरकार की, प्रधानमंत्री मोदी की ट्रंप के साथ जो बायलैटरल टॉक्स चल रही हैं, वो फेल हो चुकी हैं। उसका कारण है कि हमारे लोगों को अमेरिका से जिस तरीके से वापस लाया जा रहा है, हमारे जंजीरों में नौजवानों को वापस भेजा जा रहा है, उससे साफ समझ आ रही है कि इनका 56 इंच का सीना ट्रंप के सामने बिल्कुल फीका पड़ चुका है। नरेंद्र मोदी जी ने जिस तरीके से पंजाब और हिंदुस्तान के नौजवानों के साथ खिलवाड़ करा, 5 लाख की निवेश, 5 लाख की इन्वेस्टमेंट, 5 लाख करोड़ की फीसें हमारे नौजवानों ने अमेरिका में दी हैं और ट्रंप हमारे नौजवानों के साथ जो हाल कर रहा है, उसमें नरेंद्र मोदी एक पार्टी बन चुका है। नरेंद्र मोदी झुक गया क्योंकि उसने चंद बिजनेसमैनों का फायदा लेना है। और जब जब हमारे देश का प्रधानमंत्री पाकिस्तान जाता है, जब जब हमारे देश का प्रधानमंत्री श्रीलंका जाता है, वहां पे जो प्रिजनर्स होते हैं, जो क्रिमिनल्स होते हैं, एक कॉर्डियल रिलेशन दिखाने के लिए, एक अच्छा संबंध दिखाने के लिए उन प्रिजनर्स को और क्रिमिनल्स को भी छोड़ा जाता है कि कॉन्फिडेंस बिल्डिंग मेजर लग सके। पर जिस तरीके का रवैया आज पंजाब यूथ कांग्रेस के नौजवानों ने दिखाया कि किस तरीके से हमारे नौजवानों को यहाँ टेररिस्ट से भी जो बुरा व्यवहार है वो किया जा रहा है, ये इसके खिलाफ हम सड़कों पे उतरे हैं। हमारी इंडियन यूथ कांग्रेस ने आवाज उठाई है। ਔਰ ਇੱਕ ਹੋਰ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਨਾਲ ਹੀ ਕਿ ਅੰਮ੍ਰਿਤਸਰ ਨੂੰ ਹੀ ਕਿਉਂ ਚੁਣਿਆ? ਨਰਿੰਦਰ ਮੋਦੀ ਜੀ ਨੇ ਪਿਛਲਾ ਜਹਾਜ਼ ਵੀ ਜਿਹੜਾ ਅੰਮ੍ਰਿਤਸਰ ਉਤਰਿਆ, ਉਹਦੇ ਵਿੱਚ ਵੀ ਹੋਰ ਸੂਬਿਆਂ ਦੇ ਲੋਕ ਜ਼ਿਆਦਾ ਸੀਗੇ ਔਰ ਅੱਜ ਵੀ ਵੱਖ-ਵੱਖ ਸੂਬਿਆਂ ਦੇ ਲੋਕ ਆ ਰਹੇ ਨੇ ਔਰ ਕੱਲ ਵੀ ਆਏ ਨੇ। ਸੋ ਇੱਥੋਂ ਪਤਾ ਲੱਗ ਰਿਹਾ ਕਿ ਮਾਨਸਿਕ ਜਿਹੜਾ ਇਹਨਾਂ ਦਾ ਧਿਆਨ ਹੈ, ਇੱਕ ਪੰਜਾਬ ਦੇ ਐਂਟੀ ਮਾਹੌਲ ਬਣਾਉਣਾ ਚਾਹੁੰਦੇ ਨੇ, ਕਿਉਂਕਿ ਇਤਿਹਾਸ ਵਿੱਚ ਵੀ ਬਾਹਰਲੇ ਮੁਲਕਾਂ ਦੀ ਸਾਜ਼ਿਸ਼ ਕਰਕੇ ਪੰਜਾਬ ਦਾ ਨੁਕਸਾਨ ਹੋਇਆ। ਸੋ ਇਹਨਾਂ ਗੱਲਾਂ ਨੂੰ ਸੋਚਣ ਦੀ, ਸਮਝਣ ਦੀ ਲੋੜ ਹੈ ਔਰ ਨੌਜਵਾਨਾਂ ਨਾਲ ਜੋ ਵਿਵਹਾਰ ਹੋ ਰਿਹਾ ਹੈ, ਕਿਉਂਕਿ 60,000, ਮੈਂ ਮਾਨ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ 60,000 ਕਰੋੜ ਦਾ ਜਿਹੜਾ ਨਿਵੇਸ਼ ਹੈ ਸਾਡੇ ਪੰਜਾਬ ਚੋਂ ਬਾਹਰਲੇ ਮੁਲਕਾਂ 'ਚ ਪਿਛਲੇ ਸਾਲ ਗਿਆ, ਮਾਨ ਸਾਹਿਬ, ਔਰ ਕੀ ਕਾਰਵਾਈ ਕਰ ਰਹੇ ਹੋ? ਸਾਨੂੰ ਇਹ ਸਮਝ ਆ ਰਹੀ ਹੈ ਕਿ ਜਿਹੜੇ ਡਿਪੋਰਟ ਹੋ ਕੇ ਵਾਪਸ ਆ ਰਹੇ ਨੇ, ਉਹ ਉਹਨਾਂ ਏਜੰਟਾਂ ਨੂੰ ਕਹਿ ਰਹੇ ਨੇ ਕਿ ਨਹੀਂ ਤਾਂ ਅਸੀਂ ਕੰਪਲੇਂਟ ਕਰਾਂਗੇ, ਤੇ ਏਜੰਟ ਉਹਨਾਂ ਨੂੰ ਕਹਿ ਰਹੇ ਹੈ ਕਿ ਅਸੀਂ ਕਿਸੇ ਹੋਰ ਮੁਲਕ 'ਚੋਂ ਤੁਹਾਨੂੰ ਇਲੀਗਲੀ ਭੇਜ ਦਿੰਨੇ ਆ, ਵੀ ਸਾਡੇ ਤੇ ਪਰਚਾ ਨਾ ਪਵਾਇਓ, ਕੰਪਲੇਂਟ ਨਾ ਦਿਓ। ਇਹਨਾਂ ਦਾ ਜਿਹੜਾ ਰਾਈਟ ਹੈ, ਉਹਨੂੰ ਕਿਹਨੇ ਪ੍ਰੋਟੈਕਟ ਕਰਨਾ ਹੈ, ਨੌਜਵਾਨਾਂ ਨੂੰ ਕਿਹਨੇ ਸੁਰੱਖਿਅਤ ਰੱਖਣਾ ਹੈ, ਉਹ ਮਾਨ ਸਾਹਿਬ ਤੁਸੀਂ ਰੱਖਣਾ ਹੈ। ਇਹ ਸਾਰੀਆਂ ਗੱਲਾਂ ਨੂੰ, ਤਮਾਮ ਗੱਲਾਂ ਨੂੰ ਦੇਖਦੇ ਹੋਏ ਪੰਜਾਬ ਯੂਥ ਕਾਂਗਰਸ ਸੜਕਾਂ ਤੇ ਉਤਰੀ ਹੈ। ਇੱਥੋਂ ਅੰਮ੍ਰਿਤਸਰ ਦੀ ਗੁਰੂ ਦੀ ਨਗਰੀ ਤੋਂ, ਇੱਥੋਂ ਜਿੱਥੇ ਅੱਜ ਜਹਾਜ਼ ਵੀ ਉਤਰ ਰਹੇ ਨੇ, ਇੱਥੋਂ ਅਸੀਂ ਗਲੋਬਲ ਮੈਸੇਜ ਭੇਜਣਾ ਚਾਹ ਰਹੇ ਹਾਂ ਕਿ ਇਹ ਪੰਜਾਬ ਨਾਲ ਗਲਤ ਹੋ ਰਿਹਾ ਹੈ, ਪੰਜਾਬ ਨਾਲ ਵਿਤਕਰਾ ਹੋ ਰਿਹਾ ਹੈ ਔਰ ਨੌਜਵਾਨਾਂ ਨੂੰ ਇਦਾਂ ਜਿਹੜਾ ਟਰੰਪ ਟਰੀਟ ਕਰ ਰਿਹਾ ਔਰ ਤੁਸੀਂ ਗਲੇ ਮਿਲ ਰਹੇ ਹੋ ਟਰੰਪ ਨੂੰ। ਬਾਇਲੇਟਰਲ ਟਾਕਸ ਟਰੰਪ ਦੇ ਨਾਲ ਫੇਲ ਹੋ ਚੁੱਕੀਆਂ ਹੈ। जो बायलैटरल टॉक्स चल रही हैं प्रधानमंत्री मोदी और राष्ट्रपति ट्रंप के बीच में, वो टोटली कोलैप्स और फेलियर है। अगर मोदी जी हमारे नौजवानों को बचा नहीं सकते, सुरक्षित नहीं रख सकते, उनके राइट्स को प्रोटेक्ट नहीं कर सकते, इन बायलैटरल टॉक्स का कोई मतलब नहीं है। प्रधानमंत्री नरेंद्र मोदी मुर्दाबाद, मुर्दाबाद।
ਸਰਕਾਰ ਚੁੱਪੀ ਕਰਕੇ ਬੈਠੀ ਹੈ।
ਬਿਲਕੁਲ ਚੁੱਪ ਬੈਠੇ ਨੇ, ਕਿਉਂਕਿ ਇੱਕ ਵੀਕ ਚੀਫ ਮਿਨਿਸਟਰ ਹੈ, ਵੀਕ ਭਗਵੰਤ ਮਾਨ ਜੀ, ਪੰਜਾਬ ਦੇ ਵੀਕ ਮੁੱਖ ਮੰਤਰੀ। ਸਾਹਮਣੇ ਆ ਰਹੀ ਹੈ ਗੱਲ ਕਿ ਉਹ ਵੀਕ ਸਾਬਤ ਹੋ ਰਹੇ ਨੇ। ਨਾ ਉਹ ਪ੍ਰਧਾਨ ਮੰਤਰੀ ਕੋਲ ਪੰਜਾਬ ਦੀ ਕੋਈ ਗੱਲ ਰੱਖ ਪਾ ਰਹੇ ਨੇ, ਨਾ ਕੋਈ ਇਦਾਂ ਦੀ ਗੱਲ ਆ ਰਹੀ ਹੈ। ਸੋ ਦੁੱਖ ਦੀ ਗੱਲ ਹੈ ਕਿ ਸਾਨੂੰ ਅੱਜ ਨੌਜਵਾਨਾਂ ਨੂੰ, ਪੰਜਾਬ ਦੇ ਔਰ ਹਿੰਦੁਸਤਾਨ ਦੇ ਨੌਜਵਾਨਾਂ ਦੇ ਹਿੱਤਾਂ ਲਈ ਅੱਜ ਸਾਨੂੰ ਸੜਕਾਂ ਤੇ ਉਤਰਨਾ ਪਿਆ।
ਅੱਜ ਸਾਡੇ ਪੰਜਾਬ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਯੂਥ ਕਾਂਗਰਸ ਲੋਕ ਸਭਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਮੋਦੀ ਦੇ ਖਿਲਾਫ, ਜੋ ਕਿ ਮੋਦੀ ਇੱਕ 56 ਇੰਚ ਦੀ ਛਾਤੀ ਵਾਲਾ ਕਹਿ ਕੇ ਇਹਦੀ ਛਾਤੀ 26 ਇੰਚ ਦੀ ਵੀ ਦਿਖਾਈ ਨਹੀਂ ਦੇ ਰਹੀ। ਇਹ ਇੱਕ ਟਰੰਪ ਦੇ ਨਾਲ ਯਾਰਾਨਾ ਸ਼ੋਅ ਕਰਨਾ ਚਾਹ ਰਿਹਾ ਆ, ਜਦ ਕਿ ਇਹ ਪੰਜਾਬ ਨੂੰ ਇੱਕ ਫੇਰ ਪੁਰਾਣੇ ਦੌਰ ਦੇ ਵਿੱਚ ਖਿੱਚ ਕੇ ਲੈ ਕੇ ਜਾ ਰਹੇ ਆ।
ਜੋ ਕਿ ਦਰਅਸਲ ਬਹੁਤ ਗਲਤ ਹੋ ਰਿਹਾ ਹੈ। ਪੰਜਾਬ ਨਾਲ ਹਮੇਸ਼ਾ ਤੋਂ ਹੀ ਧੱਕੇਸ਼ਾਹੀ ਹੁੰਦੇ ਆ ਰਹੀ ਆ। ਇਸ ਵਾਰ ਵੀ ਜਿਹੜੇ ਸਾਰੇ ਦੇਸ਼ ਦੇ ਵਿੱਚ ਬਾਕੀ ਸਟੇਟਾਂ ਦੇ ਨੌਜਵਾਨ ਵੀ, ਸਾਡੇ ਦੇਸ਼ ਸਾਡਾ ਇੱਕ ਆ, ਪਰ ਬਾਕੀ ਸਟੇਟਾਂ ਦੇ ਵਿੱਚੋਂ ਵੀ ਨੌਜਵਾਨ ਜਿਹੜੇ ਆ ਰਹੇ ਸੀ ਇੱਥੋਂ ਅਮਰੀਕਾ ਤੋਂ ਡਿਪੋਰਟ ਹੋ ਗਏ, ਪਰ ਇਹਦੇ ਲਈ ਪੰਜਾਬ ਨੂੰ ਹੀ ਨੈਗੇਟਿਵ ਦਿਖਾਉਣ ਦੇ ਲਈ ਹਰ ਵਾਰ ਦੀ ਤਰ੍ਹਾਂ ਪੰਜਾਬ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਤੇ ਇੱਥੇ ਜਹਾਜ਼ ਉਤਾਰੇ ਜਾ ਰਹੇ ਆ ਤੇ ਉਹਨਾਂ ਨੂੰ ਬਹੁਤ ਹੀ ਬੇਢੰਗ ਨਾਲ ਇੱਕ ਉਗਰਵਾਦੀ ਟਾਈਪ, ਜਿਵੇਂ 84 ਦੇ ਵਿੱਚ ਨਜਾਇਜ਼ ਪੰਜਾਬ ਨਾਲ ਹੁੰਦੀ ਆਈ ਆ, ਉਸੇ ਤਰ੍ਹਾਂ ਕਰ ਰਹੀ ਆ। ਇਹਨਾਂ ਨੇ ਉਸੇ ਤਰ੍ਹਾਂ ਹੀ ਹੱਥਾਂ ਦੇ ਵਿੱਚ ਬੇੜੀਆਂ ਪਾਈਆਂ। ਅੱਜ ਉਸੇ ਤਰ੍ਹਾਂ ਅਸੀਂ ਮੋਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ। ਹੱਥ ਵਿੱਚ ਬੇੜੀਆਂ ਪਾ ਕੇ ਅੱਜ ਮੋਦੀ ਦਾ ਪੁਤਲਾ ਫੂਕਿਆ ਜਾਵੇਗਾ ਵੀ ਮੋਦੀ ਜੀ, ਟਰੰਪ ਨਾਲ ਜੇ ਉਹ ਸਾਡੇ ਨਾਲ ਦੁਰਵਿਵਹਾਰ ਕਰ ਰਿਹਾ, ਤੁਸੀਂ ਵੀ ਉਹਨਾਂ ਨੂੰ ਆਪਣੀ 56 ਇੰਚ ਵਾਲੀ ਜਿਹੜੀ ਛਾਤੀ ਕਹਿੰਦੇ ਸੀ, ਉਹ ਦਿਖਾਓ। ਤੁਹਾਡੀ ਜਿਹੜੀ ਹੁਣ 56 ਇੰਚ ਵਾਲੀ ਛਾਤੀ ਆ, ਉਹ 26 ਦੀ ਨਹੀਂ ਵੀ ਦਿਖ ਰਹੀ। ਇਸ ਲਈ ਉਹਨਾਂ ਜਰਾਨਾ ਆਪਣਾ ਖਤਮ ਕਰੋ ਤੇ ਉਹਨੂੰ ਜਿੱਦਾਂ ਉਹ ਅੱਖਾਂ ਕੱਢ ਕੇ ਸਾਡੇ ਦੇਸ਼ ਨਾਲ ਧੱਕਾ ਕਰ ਰਿਹਾ, ਉਸੇ ਤਰ੍ਹਾਂ ਇਦਾਂ ਹੀ ਧੱਕਾ ਉਹਦੇ ਨਾਲ ਹੋਊਗਾ, ਫੇਰ ਜਾ ਕੇ ਨੌਜਵਾਨਾਂ ਨੂੰ ਆਪਣਾ ਬਚਾਅ ਹੋਊਗਾ, ਨਹੀਂ ਤੇ ਪੰਜਾਬ ਨਾਲ ਜੋ ਧੱਕਾ ਪਹਿਲਾਂ ਹੁੰਦਾ ਜਾ ਰਿਹਾ ਸੀ, ਉਸੇ ਤਰ੍ਹਾਂ ਫੇਰ ਧੱਕਾ ਹੋ ਰਿਹਾ। ਧੰਨਵਾਦ।